Punjabi veg masala ਦੀ ਕਿਚਨ ਵਿੱਚ ਅੱਜ ਬਣੇਗਾ ਖੂਬ ਵੱਡਾ ਸਾਰਾ, ਬਹੁਤ ਹੀ ਵਧੀਆ, ਖੂਬ ਮਜ਼ੇਦਾਰ ਔਰ ਮਸਾਲੇਦਾਰ pav bhaji paratha. ਪਰੌਂਠੇ ਬਣਾਉਣ ਦੀ ਸ਼ੁਰੂਆਤ ਆਪਾਂ ਆਟਾ ਗੁੰਨਣ ਤੋਂ ਕਰਾਂਗੇ, ਜਿਹਦੇ ਵਾਸਤੇ ਮੈਂ ਇੱਥੇ ਲਿਆ 2 ਕੱਪ ਕਣਕ ਦਾ ਆਟਾ। ਤੇ ਹੁਣ ਇਹ ਕਣਕ ਦੇ ਆਟੇ 'ਚ ਆਪਾਂ ਪਾਵਾਂਗੇ ਅੱਧਾ ਛੋਟਾ ਚਮਚ ਲੂਣ। ਪਹਿਲਾਂ ਇਹ ਲੂਣ ਨੂੰ ਨਾ ਆਪਾਂ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਫਿਰ ਪਾਣੀ ਪਾ ਕੇ ਨਾ ਆਪਾਂ ਇੱਕ ਨਰਮ ਜਿਹਾ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਤੇ ਲਓ ਜੀ, ਹੁਣ ਇੱਥੇ ਨਾ ਮੈਂ ਨਰਮ ਆਟਾ ਗੁੰਨ ਕੇ ਰੱਖ ਲਿਆ ਹੈ ਤੇ ਇਹਨੂੰ ਹੁਣ ਆਪਾਂ ਅੱਧੇ ਘੰਟੇ ਵਾਸਤੇ ਢੱਕ ਕੇ ਰੱਖਾਂਗੇ। ਤੇ ਜਦੋਂ ਵੀ ਆਪਾਂ ਕੋਈ ਸਟਫ ਪਰੌਂਠੇ ਬਣਾਉਣੇ ਨੇ ਨਾ, ਤੇ ਆਟਾ ਜਿਹੜਾ ਹੈ ਇੱਕਦਮ ਨਰਮ ਹੋਣਾ ਚਾਹੀਦਾ ਗੁੰਨਿਆ ਹੋਇਆ, ਔਰ ਕਮ ਸੇ ਕਮ ਅੱਧਾ ਘੰਟਾ ਪਹਿਲਾਂ ਤੇ ਗੁੰਨਿਆ ਹੋਇਆ ਹੋਣਾ ਚਾਹੀਦਾ ਹੈ। ਤੇ ਉਦੋਂ ਤੱਕ ਨਾ ਆਪਾਂ ਪਰੌਂਠਿਆਂ 'ਚ ਭਰਨ ਵਾਲਾ ਮਸਾਲਾ ਤਿਆਰ ਕਰ ਲੈਂਦੇ ਹਾਂ। ਇੱਥੇ ਲਵਾਂਗੇ 4 ਹਰੀਆਂ ਮਿਰਚਾਂ ਤੇ ਇਸ ਤਰ੍ਹਾਂ ਦਾ ਕੱਟਿਆ ਹੋਇਆ 1 ਇੰਚ ਅਦਰਕ ਤੇ 4 ਤੋਂ 5 ਤੁਰੀਆਂ ਲਸਣ ਦੀਆਂ। ਤੇ ਜੇ ਤੁਸੀਂ ਲਸਣ ਨਹੀਂ ਪਾਣਾ ਚਾਹੁੰਦੇ ਤਾਂ ਨਾ ਪਾਓ, ਲਸਣ ਨੂੰ ਸਕਿਪ ਕਰ ਸਕਦੇ ਹੋ। ਤੇ ਅਦਰਕ ਹਰੀ ਮਿਰਚ ਨੂੰ ਕੁੱਟ ਲਓ। ਤੇ ਇੱਥੇ ਹੁਣ ਮੈਂ ਸਾਰੀਆਂ ਚੀਜ਼ਾਂ ਨੂੰ ਨਾ ਕੁੱਟ ਲੈਣਾ ਹੈ। ਮੈਂ ਕੁੱਟ ਕੇ ਪਾ ਰਹੀ ਹਾਂ ਤੇ ਤੁਸੀਂ ਮਿਕਸਰ ਦੇ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਗ੍ਰਾਈਂਡ ਕਰਕੇ ਵੀ ਪਾ ਸਕਦੇ ਹੋ, ਮੋਟਾ-ਮੋਟਾ ਗ੍ਰਾਈਂਡ ਕਰਕੇ। ਤੇ ਦੇਖੋ ਜੀ, ਹੁਣ ਨਾ ਇਹ ਇਸ ਤਰ੍ਹਾਂ ਦਾ ਮੋਟਾ-ਮੋਟਾ ਜਿਹਾ ਆਪਾਂ ਕੁੱਟ ਲੈਣਾ। ਚਲੋ ਜੀ, ਹੁਣ ਆ ਗਏ ਆਪਾਂ ਗੈਸ ਵੱਲ ਤੇ ਕੋਈ ਵੀ ਇੱਕ ਤੜਕਾ ਪੈਨ ਜਾਂ ਕੜਾਈ ਲੈ ਕੇ ਉਹਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਮੱਖਣ। ਤੇ ਆਪਾਂ ਪਾਓ ਭਾਜੀ ਨੂੰ ਤੜਕਾ ਮੱਖਣ 'ਚ ਦਿੰਦੇ ਆ ਨਾ, ਸਵਾਦ ਬਣਦੀ ਹੈ, ਤੇ ਅੱਜ ਦਾ ਤੜਕਾ ਵੀ ਆਪਾਂ ਮੱਖਣ ਵਿੱਚ ਹੀ ਦੇਵਾਂਗੇ। ਤੇ ਬਸ ਮੱਖਣ ਜਦੋਂ ਥੋੜਾ ਜਿਹਾ ਪਿਘਲ ਜਾਏਗਾ, ਉਦੋਂ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦਾ ਬਰੀਕ ਬਰੀਕ ਕੱਟਿਆ ਹੋਇਆ ਇੱਕ ਪਿਆਜ਼। ਤੇ ਹੁਣ ਗੈਸ ਦੀ ਮੀਡੀਅਮ ਫਲੇਮ ਤੇ ਨਾ ਆਪਾਂ ਇਹ ਪਿਆਜ਼ਾਂ ਨੂੰ ਥੋੜਾ ਜਿਹਾ ਭੁੰਨ ਕੇ ਤੇ ਨਰਮ ਕਰਾਂਗੇ। ਤੇ ਜਦੋਂ ਪਿਆਜ਼ ਭੁੱਜ ਕੇ ਥੋੜਾ ਜਿਹਾ ਨਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਕੁੱਟੀਆਂ ਹੋਈਆਂ ਹਰੀਆਂ ਮਿਰਚਾਂ, ਲਸਣ ਤੇ ਅਦਰਕ। ਤੇ ਇਹਨਾਂ ਨੂੰ ਵੀ ਹੁਣ ਆਪਾਂ ਪਿਆਜ਼ਾਂ ਦੇ ਨਾਲ ਹੀ ਥੋੜਾ ਜਿਹਾ ਭੁੰਨ ਲਵਾਂਗੇ, ਲਸਣ ਦਾ ਕੱਚਾ ਜਿਹਾ ਸਵਾਦ ਨਿਕਲ ਜਾਵੇ। ਤੇ ਜਦੋਂ ਲਸਣ, ਅਦਰਕ ਤੇ ਹਰੀਆਂ ਮਿਰਚਾਂ ਵੀ ਥੋੜੀਆਂ ਜਿਹੀਆਂ ਭੁੱਜ ਜਾਣਗੀਆਂ ਨਾ, ਵਧੀਆ ਜੀ ਖੁਸ਼ਬੂ ਆਉਣ ਲੱਗ ਪਏਗੀ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇਸ ਤਰ੍ਹਾਂ ਦੀ ਬਰੀਕ ਬਰੀਕ ਕੱਟੀ ਹੋਈ ਥੋੜੀ ਜਿਹੀ ਸ਼ਿਮਲਾ ਮਿਰਚ। ਇਹ ਇੱਕ ਸ਼ਿਮਲਾ ਮਿਰਚ ਛੋਟੀ ਵਾਲੀ ਦਾ ਅੱਧਾ ਹਿੱਸਾ ਮੈਂ ਲਿਆ ਤੇ ਉਹਨੂੰ ਬਰੀਕ ਬਰੀਕ ਕੱਟ ਲਿਆ ਹੈ। ਤੇ ਨਾਲ ਹੀ ਪਾਵਾਂਗੇ ਕੱਦੂਕਸ ਕੀਤੀ ਹੋਈ ਇੱਕ ਛੋਟੇ ਸਾਈਜ਼ ਦੀ ਗਾਜਰ। ਗਾਜਰ ਸੀਜ਼ਨ ਦੇ ਹਿਸਾਬ ਨਾਲ ਤੁਸੀਂ ਜਿਹੜੀ ਵੀ ਲੈ ਸਕਦੇ ਹੋ, ਜਿਹੜੀ ਤੁਹਾਨੂੰ ਮਾਰਕੀਟ 'ਚੋਂ ਆਸਾਨੀ ਨਾਲ ਮਿਲ ਜਾਵੇ। ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਕੱਦੂਕਸ ਕੀਤੀ ਹੋਈ ਗੋਭੀ, ਕਰੀਬ ਕੱਪ ਦਾ ਚੌਥਾ ਹਿੱਸਾ ਗੋਭੀ ਹੈ ਵਾਲੀ ਜਿਹੜੀ ਮੈਂ ਕੱਦੂਕਸ ਕੀਤੀ ਹੈ ਨਾ। ਤੇ ਹੁਣ ਇਹ ਸਬਜ਼ੀਆਂ ਦੇ ਵਿੱਚ ਨਾ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਸਬਜ਼ੀਆਂ ਨੂੰ ਪਕਾ ਲਵਾਂਗੇ, ਕਿਉਂਕਿ ਪਾਣੀ ਪਾਏ ਬਿਨਾਂ ਤੇ ਪੱਕਣਗੀਆਂ ਨਹੀਂ, ਫਰਾਈ ਪੈਨ ਦੇ ਨਾਲ ਲੱਗ ਜਾਣਗੀਆਂ ਥੱਲੇ, ਹਨਾ। ਤੇ ਬਸ ਥੋੜਾ ਜਿਹਾ ਪਾਣੀ ਪਾਵਾਂਗੇ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਗੈਸ ਦੀ ਸਿਮ ਫਲੇਮ ਤੇ ਆਪਾਂ ਇਹਨਾਂ ਨੂੰ ਢੱਕ ਕੇ ਪਕਾ ਲੈਣਾ। ਬਸ ਢੱਕ ਕੇ ਨਾ ਆਪਾਂ ਇਹ ਸਬਜ਼ੀਆਂ ਨੂੰ ਥੋੜਾ ਜਿਹਾ ਹੀ ਪਕਾਉਣਾ ਹੈ, ਓਵਰ ਕੁੱਕ ਨਹੀਂ ਕਰਨਾ, ਬਸ ਥੋੜੀਆਂ ਜਿਹੀਆਂ ਨਰਮ ਹੋ ਜਾਣ। 3 ਤੋਂ 4 ਮਿੰਟ ਤੱਕ ਸਿਮ ਫਲੇਮ ਤੇ ਪਕਾਉਣ ਤੋਂ ਬਾਅਦ ਆ ਸਬਜ਼ੀਆਂ ਜਿਹੜੀਆਂ ਨੇ ਨਾ ਪੱਕ ਕੇ ਨਰਮ ਹੋ ਗਈਆਂ ਨੇ, ਕਿਉਂਕਿ ਆਪਾਂ ਕੱਦੂਕਸ ਕੀਤੀਆਂ ਨੇ, ਛੇਤੀ ਹੀ ਪੱਕ ਗਈਆਂ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੱਪ ਦਾ ਚੌਥਾ ਹਿੱਸਾ ਉਬਲੇ ਹੋਏ ਮਟਰ।
ਤੇ ਇੱਥੇ ਮੈਂ ਉਬਲੇ ਹੋਏ ਮਟਰ ਪਾਏ ਨੇ। ਤੇ ਜੇ ਸੀਜ਼ਨਲ ਮਟਰ ਹੋਣ ਨਾ, ਸੀਜ਼ਨੇਬਲ, ਜਦੋਂ ਮਟਰਾਂ ਦਾ ਸੀਜ਼ਨ ਹੁੰਦਾ ਹੈ ਤਾਜ਼ੇ ਮਟਰਾਂ ਦਾ, ਤੇ ਜਾਂ ਫਿਰ ਫਰੋਜ਼ਨ ਮਟਰ ਹੋਣ, ਤੇ ਉਹ ਦੋਨਾਂ ਮਟਰਾਂ ਨੂੰ ਤੁਸੀਂ ਨਾਲ ਹੀ ਪਾ ਸਕਦੇ ਹੋ ਜਦੋਂ ਆਪਾਂ ਸਬਜ਼ੀਆਂ ਪਕਾ ਰਹੇ ਹਾਂ। ਇਹ ਸੀਜ਼ਨਲ ਮਟਰ ਨਹੀਂ ਹੈ, ਇਹ ਪੱਕਣ 'ਚ ਥੋੜਾ ਟਾਈਮ ਲੈਂਦੇ ਨੇ, ਇਸ ਕਰਕੇ ਮੈਂ ਇਹਨਾਂ ਨੂੰ ਪਹਿਲਾਂ ਵੱਖਰਾ ਉਬਾਲ ਲਿਆ ਹੈ। ਤੇ ਹੁਣ ਗੈਸ ਦੀ ਫਲੇਮ ਨੂੰ ਨਾ ਹਜੇ ਆਪਾਂ ਸਿਮ ਹੀ ਰੱਖਾਂਗੇ। ਤੇ ਸਿਮ ਰੱਖ ਕੇ ਨਾ ਆਪਾਂ ਪਾਓ ਭਾਜੀ ਮੈਸ਼ਰ ਹੁੰਦਾ ਨਾ ਜਿਹੜਾ, ਉਹਦੇ ਨਾਲ ਇਹ ਸਬਜ਼ੀਆਂ ਨੂੰ ਕਰ ਦੇਵਾਂਗੇ ਮੈਸ਼। ਮੈਸ਼ ਕਰਾਂਗੇ ਨਾ ਅੱਛੀ ਤਰ੍ਹਾਂ ਤੇ ਕੀ ਹੋਏਗਾ, ਜਦੋਂ ਪਰੌਂਠਾ ਵੇਲਾਂਗੇ ਭਰਨ ਤੋਂ ਬਾਅਦ, ਤੇ ਉਦੋਂ ਪਰੌਂਠਾ ਜਿਹੜਾ ਵੇਲਣ ਲੱਗਿਆ ਟੁੱਟੇਗਾ ਨਹੀਂ ਤੇ ਨਾਲੇ ਮਟਰ ਜਿਹੜੇ ਨੇ ਇੱਧਰ ਉੱਧਰ ਨਹੀਂ ਭੱਜਣਗੇ। ਤੇ ਜੇਕਰ ਇਸ ਤਰ੍ਹਾਂ ਚੱਲਦੇ ਗੈਸ ਦੇ ਉੱਤੇ ਮੈਸ਼ ਕਰਨਾ ਔਖਾ ਲੱਗਦਾ ਹੈ ਨਾ, ਤੇ ਗੈਸ ਦੀ ਫਲੇਮ ਨੂੰ ਬੰਦ ਕਰਕੇ ਫਰਾਈ ਪੈਨ ਨੂੰ ਗੈਸ ਤੋਂ ਉਤਾਰ ਕੇ ਸਾਈਡ ਤੇ ਰੱਖ ਕੇ ਵੀ ਤੁਸੀਂ ਇਹਨਾਂ ਨੂੰ ਮੈਸ਼ ਕਰ ਸਕਦੇ ਹੋ, ਜਿਵੇਂ ਤੁਹਾਨੂੰ ਸੌਖਾ ਲੱਗਦਾ ਹੈ। ਠੀਕ ਹੈ ਜੀ, ਇਹ ਲਓ ਜੀ, ਸਬਜ਼ੀਆਂ ਹੋ ਗਈਆਂ ਮੈਸ਼ ਤੇ ਬਸ ਇੰਨਾ ਇੰਨਾ ਹੀ ਇਹਨਾਂ ਨੂੰ ਕਰਨਾ ਹੈ। ਇਹ ਦੇਖੋ ਇਸ ਤਰ੍ਹਾਂ ਦੀਆਂ, ਇਹ ਮਤਲਬ ਕਿ ਸਬਜ਼ੀਆਂ ਦਿਖਦੀਆਂ ਵੀ ਪਈਆਂ ਨੇ ਤੇ ਮੈਸ਼ ਵੀ ਹੋ ਗਈਆਂ ਨੇ। ਖਾਸ ਕਰ ਮਟਰਾਂ ਨੂੰ ਜ਼ਰੂਰ ਕਰਨਾ ਹੈ। ਤੇ ਸਬਜ਼ੀਆਂ ਨੂੰ ਮੈਸ਼ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਲੂ। ਤੇ ਮੈਂ ਇੱਥੇ ਲਏ ਨੇ 3 ਉਬਲੇ ਹੋਏ ਆਲੂ ਤੇ ਆਲੂਆਂ ਨੂੰ ਆਪਾਂ ਕਰਾਂਗੇ ਕੱਦੂਕਸ। ਤੇ ਇਹ ਸਾਰਾ ਪ੍ਰੋਸੈਸ ਮੈਂ ਚੱਲਦੇ ਹੋਏ ਗੈਸ ਤੇ ਹੀ ਕਰ ਰਹੀ ਹਾਂ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਬੰਦ ਕਰਕੇ ਵੀ ਕਰ ਸਕਦੇ ਹੋ। ਤੇ ਆਲੂਆਂ ਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਕੱਦੂਕਸ ਕਰ ਲੈਣਾ ਹੈ। ਬਈ ਆਲੂ ਵੀ ਕਿਤੇ ਵੀ ਮੋਟੇ-ਮੋਟੇ ਨਹੀਂ ਆਣੇ ਚਾਹੀਦੇ ਪਰੌਂਠੇ ਭਰਨ ਲੱਗਿਆਂ, ਵੇਲਣ ਲੱਗਿਆਂ। ਤੇ ਇਹ ਲਓ ਜੀ, ਸਾਰੇ ਆਲੂ ਮੈਂ ਇੱਥੇ ਕੱਦੂਕਸ ਕਰ ਲਏ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਖੂਬ ਸਾਰਾ ਹਰਾ ਧਨੀਆ ਤੇ ਨਾਲ ਹੀ ਪਾਵਾਂਗੇ ਇੱਕ ਛੋਟਾ ਚਮਚ ਭਰ ਕੇ ਲੂਣ ਦਾ। ਲੂਣ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਪਾ ਸਕਦੇ ਹੋ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ। ਇੱਕ ਛੋਟਾ ਚਮਚ ਪਾਵਾਂਗੇ ਆਪਾਂ ਧਨੀਆ ਪਾਊਡਰ ਤੇ 2 ਛੋਟੇ ਚਮਚ ਭਰ ਕੇ ਪਾਵਾਂਗੇ ਆਪਾਂ pav bhaji masala. ਇਹਦੇ ਨਾਲ ਹੀ ਪਰੌਂਠੇ ਦਾ ਸਵਾਦ ਬਹੁਤ ਵਧੀਆ ਆਏਗਾ। ਤੇ ਬਸ ਲਾਸਟ ਵਿੱਚ ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਇੱਕ ਨਿੰਬੂ ਨਿਚੋੜ ਦੇਵਾਂਗੇ। ਬਹੁਤ ਹੀ ਚਟਪਟਾ ਸਵਾਦ ਬਣੇਗਾ ਪਰੌਂਠਿਆਂ ਦਾ। ਤੇ ਬਸ ਹੁਣ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਔਰ ਮਿਕਸ ਕਰਨ ਤੋਂ ਬਾਅਦ ਬਹੁਤ ਹੀ ਵਧੀਆ ਚਟਪਟੀ ਸਟਫਿੰਗ ਤਿਆਰ ਹੋ ਜਾਏਗੀ ਪਰੌਂਠਿਆਂ 'ਚ ਭਰਨ ਵਾਲੀ। ਸਾਰੀਆਂ ਚੀਜ਼ਾਂ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਨਮਕ ਚੈੱਕ ਕਰ ਲਓ ਤੇ ਜੇ ਘੱਟ ਲੱਗੇ ਤਾਂ ਹੋਰ ਪਾ ਲਓ। ਤੇ ਹੁਣ ਇਹ ਸਾਡੀ ਪਾਓ ਭਾਜੀ ਦੇ ਸਵਾਦ ਵਾਲੀ ਪਰੌਂਠਿਆਂ 'ਚ ਭਰਨ ਵਾਲੀ ਬਹੁਤ ਹੀ ਵਧੀਆ ਸਟਫਿੰਗ ਹੋ ਗਈ ਹੈ ਤਿਆਰ। ਤੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ ਤੇ ਇਹ ਜਿਹੜੀ ਸਟਫਿੰਗ ਹੈ ਇਹਨੂੰ ਆਪਾਂ ਪਹਿਲਾਂ ਥੋੜਾ ਜਿਹਾ ਠੰਡਾ ਕਰ ਲਵਾਂਗੇ। ਤੇ ਇੰਨੀ ਦੇਰ 'ਚ ਨਾ ਜਿਹੜਾ ਆਪਾਂ ਆਟਾ ਗੁੰਨ ਕੇ ਰੱਖਿਆ ਸੀ ਉਹ ਵੀ ਸੈੱਟ ਹੋ ਗਿਆ ਹੈ। ਤੇ ਹੁਣ ਕੀ ਕਰਾਂਗੇ, ਹੱਥ ਤੇ ਥੋੜਾ ਜਿਹਾ ਤੇਲ ਜਾਂ ਘਿਓ ਲਗਾ ਕੇ ਨਾ ਇਹ ਆਟੇ ਨੂੰ ਆਪਾਂ ਥੋੜੀ ਜਿਹੀ ਮੁੱਕੀ ਦੇ ਕੇ ਤੇ ਹੋਰ ਮੁਲਾਇਮ ਕਰ ਲਵਾਂਗੇ। ਆਟਾ ਵਧੀਆ ਗੁੱਝਿਆ ਹੋਏਗਾ, ਮੁਲਾਇਮ ਹੋਏਗਾ, ਥੋੜਾ ਜਿਹਾ ਪਤਲਾ ਹੋਏਗਾ ਤੇ ਪਰੌਂਠੇ ਬਹੁਤ ਹੀ ਵਧੀਆ ਬਣਨਗੇ, ਵੇਲਣ ਲੱਗਿਆ ਟੁੱਟਣਗੇ ਨਹੀਂ। ਤੇ ਲਓ ਜੀ, ਆਟਾ ਹੋ ਗਿਆ ਤਿਆਰ ਤੇ ਸਟਫਿੰਗ ਵੀ ਤਿਆਰ ਹੈ। ਹੁਣ ਫਟਾਫਟ ਪਰੌਂਠੇ ਬਣਾ ਲੈਂਦੇ ਆ। ਤੇ ਹੁਣ ਗੁੰਨੇ ਹੋਏ ਆਟੇ 'ਚੋਂ ਥੋੜਾ ਜਿਹਾ ਆਟਾ ਲੈ ਕੇ ਨਾ ਮੈਂ ਉਹਦਾ ਗੋਲ ਪੇੜਾ ਬਣਾ ਲਿਆ ਹੈ। ਤੇ ਪੇੜਾ ਥੋੜਾ ਜਿਹਾ ਵੱਡਾ ਲਿਆ ਹੈ, ਜੋ ਆਪਾਂ ਨਾਰਮਲ ਪੇੜਾ ਲੈਂਦੇ ਆ ਨਾ ਪਰੌਂਠਿਆਂ ਦਾ, ਉਸ ਤੋਂ ਥੋੜਾ ਜਿਹਾ ਵੱਡਾ ਹੈ। ਤੇ ਗੋਲ ਪੇੜੇ ਤੇ ਥੋੜਾ ਜਿਹਾ ਸੁੱਕਾ ਆਟਾ ਲਗਾ ਕੇ ਨਾ ਆਪਾਂ ਇਹਦੀ ਛੋਟੀ ਗੋਲ ਰੋਟੀ ਵੇਲ ਲਵਾਂਗੇ।
ਜੇ ਤੁਹਾਨੂੰ ਹੱਥ ਨਾਲ ਵਧਾਉਣ ਦੀ ਆਦਤ ਹੈ ਤਾਂ ਤੁਸੀਂ ਹੱਥ ਨਾਲ ਵਧਾ ਲਵੋ। ਬਸ ਇੰਨੀ ਕੁ ਰੋਟੀ ਵੇਲਾਂਗੇ ਪਹਿਲਾਂ। ਤੇ ਹੁਣ ਇਹ ਵੇਲੀ ਹੋਈ ਰੋਟੀ ਦੇ ਵਿੱਚ ਨਾ ਆਪਾਂ ਰੱਖਾਂਗੇ ਇਹ ਪਾਓ ਭਾਜੀ ਵਾਲੀ ਮਜ਼ੇਦਾਰ ਸਟਫਿੰਗ, ਮਸਾਲੇਦਾਰ। ਤੇ ਬਸ ਇਸ ਤਰ੍ਹਾਂ ਹੀ ਅੰਗੂਠੇ ਨਾਲ ਸਟਫਿੰਗ ਨੂੰ ਅੰਦਰ ਨੂੰ ਕਰਦੇ ਹੋਏ ਤੇ ਆਟੇ ਨੂੰ ਉੱਪਰ ਨੂੰ ਚੁੱਕਦੇ ਹੋਏ ਆਪਾਂ ਇਹਨੂੰ ਚੰਗੀ ਤਰ੍ਹਾਂ ਬੰਦ ਕਰ ਲਵਾਂਗੇ। ਕਿਧਰੋਂ ਵੀ ਖੁੱਲਾ ਨਹੀਂ ਰਹਿਣਾ ਚਾਹੀਦਾ, ਚੰਗੀ ਤਰ੍ਹਾਂ ਲੌਕ ਹੋ ਜਾਣਾ ਚਾਹੀਦਾ। ਇਹ ਦੇਖੋ ਜੀ, ਇਸ ਤਰ੍ਹਾਂ। ਫਿਰ ਹੱਥ ਨਾਲ ਥੋੜਾ ਜਿਹਾ ਪ੍ਰੈਸ ਕਰ ਲਵੋ। ਤੇ ਹੁਣ ਇਹ ਪਲੇਟਫਾਰਮ ਤੇ ਨਾ ਥੋੜਾ ਜਿਹਾ ਆਪਾਂ ਸੁੱਕਾ ਆਟਾ ਛਿੜਕ ਲਵਾਂਗੇ ਤਾਂ ਕਿ ਵੇਲਣਾ ਸੌਖਾ ਹੋ ਜਾਵੇ। ਤੇ ਇਹਦੇ ਉੱਤੇ ਵੀ ਮੈਂ ਥੋੜਾ ਜਿਹਾ ਸੁੱਕਾ ਆਟਾ ਲਾ ਕੇ ਨਾ ਇਹਨੂੰ ਇਸ ਤਰ੍ਹਾਂ ਹੱਥ ਨਾਲ ਫਲੈਟ ਕਰ ਲਿਆ ਤਾਂ ਕਿ ਜਿਹੜੀ ਸਟਫਿੰਗ ਹੈ ਉਹ ਸਾਰੇ ਪਾਸੇ ਚੰਗੀ ਤਰ੍ਹਾਂ ਫੈਲ ਜਾਵੇ। ਤੇ ਬਸ ਇਹਨੂੰ ਹੁਣ ਆਪਾਂ ਗੋਲ ਵੇਲ ਲਵਾਂਗੇ, ਜਿਵੇਂ ਆਪਾਂ ਸਾਰੇ ਸਟਫ ਪਰੌਂਠੇ ਬਣਾਉਂਦੇ ਹਾਂ ਨਾ, ਆਲੂ ਵਾਲੇ, ਗੋਭੀ ਵਾਲੇ, ਮੂਲੀ ਵਾਲੇ, ਉਸੇ ਤਰ੍ਹਾਂ ਆਪਾਂ ਇਹਨੂੰ ਵੇਲ ਕੇ ਤਿਆਰ ਕਰ ਲਵਾਂਗੇ। ਤੇ ਇੱਥੇ ਦੇਖੋ ਜੀ, ਆਟਾ ਜਿਹੜਾ ਆਪਾਂ ਗੁੰਨਿਆ ਸੀ ਉਹ ਨਰਮ ਗੁੰਨਿਆ ਸੀ, ਨਾਲੇ ਅੱਧਾ ਘੰਟਾ ਪਹਿਲਾਂ ਗੁੰਨ ਕੇ ਰੱਖ ਦਿੱਤਾ ਸੀ। ਤੇ ਇਸ ਕਰਕੇ ਵੇਲਣ ਲੱਗਿਆ ਦੇਖੋ ਪਰੌਂਠਾ ਕਿਤੋਂ ਵੀ ਨਹੀਂ ਫਟ ਰਿਹਾ, ਸਟਫਿੰਗ ਬਾਹਰ ਨਹੀਂ ਨਿਕਲ ਰਹੀ। ਤੇ ਇਹ ਗੱਲ ਦਾ ਖਾਸ ਧਿਆਨ ਰੱਖੋ ਕਿ ਆਟਾ ਜਿਹੜਾ ਨਰਮ ਹੋਣਾ ਚਾਹੀਦਾ। ਜੇ ਹੋਏਗਾ ਆਟਾ ਸਖਤ ਤੇ ਇਧਰੋਂ ਇਧਰੋਂ ਕਿਨਾਰਿਆਂ ਤੋਂ ਫਟ ਜਾਏਗਾ ਔਰ ਸਾਰੀ ਸਟਫਿੰਗ ਬਾਹਰ ਆ ਜਾਏਗੀ। ਤੇ ਇਹ ਲਓ ਜੀ, ਵੱਡਾ ਸਾਰਾ ਗੋਲ ਪਰੌਂਠਾ ਮੈਂ ਇੱਥੇ ਵੇਲ ਕੇ ਤਿਆਰ ਕਰ ਲਿਆ ਤੇ ਇਹਨੂੰ ਹੁਣ ਆਪਾਂ ਤਵੇ ਤੇ ਪਾ ਕੇ ਸੇਕ ਲਵਾਂਗੇ। ਤੇ ਇਹ ਲਓ ਜੀ, ਵੱਡਾ ਸਾਰਾ ਪਰੌਂਠਾ ਗਿਆ ਤਵੇ ਤੇ। ਤੇ ਤਵੇ ਨੂੰ ਨਾ ਮੈਂ ਇੱਥੇ ਮੀਡੀਅਮ ਗਰਮ ਕਰ ਲਿਆ ਸੀ ਤੇ ਜਦੋਂ ਇੱਕ ਪਾਸਿਓਂ ਥੋੜਾ ਜਿਹਾ ਸਿੱਕ ਜਾਵੇ ਨਾ, ਉਦੋਂ ਆਪਾਂ ਇਹਦੀ ਸਾਈਡ ਚੇਂਜ ਕਰ ਦਵਾਂਗੇ। ਜਿਹੜਾ ਪਹਿਲਾ ਸਾਈਡ ਹੁੰਦਾ ਨਾ, ਉਹ ਬਹੁਤ ਜ਼ਿਆਦਾ ਨਹੀਂ ਸੇਕਣਾ ਹੁੰਦਾ ਪਰੌਂਠੇ ਦਾ। ਤੇ ਜਦੋਂ ਦੂਸਰੀ ਸਾਈਡ ਤੇ ਵੀ ਪਰੌਂਠੇ ਨੂੰ ਥੋੜਾ ਜਿਹਾ ਸੇਕ ਲੱਗ ਜਾਵੇ ਨਾ, ਤੇ ਫਿਰ ਤੋਂ ਆਪਾਂ ਇਹਦੀ ਸਾਈਡ ਚੇਂਜ ਕਰ ਦਵਾਂਗੇ। ਤੇ ਫਿਰ ਆਪਾਂ ਇਹਦੇ ਉੱਤੇ ਲਾਵਾਂਗੇ ਮੱਖਣ, ਤੇ ਮੱਖਣ ਨਾਲ ਆਪਾਂ ਇਹਨੂੰ ਫਰਾਈ ਕਰਾਂਗੇ, ਯਾਨੀ ਕਿ ਸੇਕਾਂਗੇ, ਤਲਾਂਗੇ। ਤੇ ਤੁਸੀਂ ਘਿਓ ਵੀ ਲਾ ਸਕਦੇ ਹੋ, ਤੇਲ ਵੀ ਲਾ ਸਕਦੇ ਹੋ, ਜਿਹੜਾ ਵੀ ਕੁਕਿੰਗ ਆਇਲ ਯੂਜ਼ ਕਰਦੇ ਹੋ, ਪਰ ਮੈਂ ਅੱਜ pav bhaji paratha ਬਣਾ ਰਹੀ ਹਾਂ, ਇਸ ਕਰਕੇ ਮੈਂ ਇਹਨੂੰ ਮੱਖਣ ਨਾਲ ਹੀ ਸੇਕ ਰਹੀ ਹਾਂ। ਸਾਰੇ ਪਾਸੇ ਚੰਗੀ ਤਰ੍ਹਾਂ ਲਗਾ ਲਵਾਂਗੇ, ਪਰੌਂਠੇ ਦਾ ਸਵਾਦ ਬਹੁਤ ਵਧੀਆ ਆਏਗਾ। ਮੱਖਣ ਨਾਲ ਸੇਕੋ ਭਾਵੇਂ ਘਿਓ ਨਾਲ ਸੇਕੋ, ਪਰ ਪਰੌਂਠੇ ਖਾਣ ਤੋਂ ਬਾਅਦ ਨਾ ਵਰਜਿਸ਼ ਜ਼ਰੂਰ ਕਰੋ, ਯਾਨੀ ਕਿ ਐਕਸਰਸਾਈਜ਼ ਜ਼ਰੂਰ ਕਰੋ। ਤੇ ਨਾਲੇ ਵੈਸੇ ਵੀ ਆਪਾਂ ਕਿਹੜੇ ਰੋਜ਼-ਰੋਜ਼ ਪਰੌਂਠੇ ਖਾਂਦੇ ਆ, ਕਦੀ-ਕਦੀ ਖਾਈਦੇ ਨੇ, ਹਨਾ। ਤੇ ਜਿੱਦਣ ਖਾਣਾ ਇਸ ਤਰ੍ਹਾਂ ਮੱਖਣ ਨਾਲ ਤਲਿਆ ਹੋਇਆ, ਤਲਿਆ ਦਾ ਮੇਰਾ ਮਤਲਬ ਹੈ ਕਿ ਜਿਵੇਂ ਆਪਾਂ ਸੇਕ ਰਹੇ ਹਾਂ, ਤੇ ਪਾਓ ਭਾਜੀ ਵਾਲਾ ਪਰੌਂਠਾ ਮੱਖਣ ਵਾਲਾ ਬਣਾ ਕੇ ਖਾਓ, ਸਵਾਦ ਹੀ ਆ ਜਾਏਗਾ ਖਾ ਕੇ, ਬਹੁਤ ਹੀ ਵਧੀਆ ਸਵਾਦ ਆਉਂਦਾ ਇਹਦਾ। ਮੱਖਣ ਲਾਉਣ ਤੋਂ ਬਾਅਦ ਜਦੋਂ ਪਰੌਂਠਾ ਦੋਨੋਂ ਪਾਸਿਓਂ ਵਧੀਆ ਜਿਹਾ ਰੜ ਜਾਵੇ ਨਾ, ਆ ਦੇਖੋ ਇਸ ਤਰ੍ਹਾਂ ਦਾ, ਤੇ ਉਦੋਂ ਆਪਾਂ ਇਹਨੂੰ ਤਵੇ ਤੋਂ ਲਾ ਕੇ ਪਲੇਟ 'ਚ ਰੱਖ ਲਵਾਂਗੇ। ਤੇ ਗਰਮ-ਗਰਮ ਪਰੌਂਠੇ ਦੇ ਉੱਤੇ ਤੁਸੀਂ ਰੱਖੋ ਮੱਖਣ, ਤੇ ਨਾਲ ਚਾਹ ਹੋਵੇ ਤੇ ਭਾਵੇਂ ਹੋਵੇ ਦਹੀਂ, ਤੇ ਚਾਹ ਔਰ ਦਹੀਂ ਨਾਲ ਮੱਖਣ ਨਾਲ ਪਾਓ ਭਾਜੀ ਵਾਲੇ ਪਰੌਂਠੇ ਨੂੰ ਤੁਸੀਂ ਇੰਜੋਏ ਕਰੋ।